ਹੈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਮੈਂ ਤੁਹਾਨੂੰ ਇੱਕ ਜੂਸ ਔਰ ਸਮੂਦੀ ਦੀ ਰੈਸਪੀ ਸ਼ੇਅਰ ਕਰ ਰਿਹਾ, ਜਿਹੜਾ ਮੈਂ ਲਗਾਤਾਰ ਸਵੇਰੇ ਸਵੇਰੇ ਤਿੰਨ ਸਾਲ ਤੋਂ ਬਣਾਉਂਦਾ ਪਿਆ। ਇਹਦੇ ਵਿੱਚ ਆਪਾਂ ਅੱਠ ਸੰਤਰੇ ਲਵਾਂਗੇ, ਤਿੰਨ ਗਾਜਰਾਂ ਲਵਾਂਗੇ, ਦੋ ਸੇਬ, ਇੱਕ ਬੀਟਰੂਟ ਤੇ ਇੱਧਰ ਪਾਈਨਐਪਲ। ਅੱਜ ਮੇਰੇ ਕੋਲ ਅਨਾਰ ਨਹੀਂ ਸੀ, ਅਦਰਵਾਈਜ਼ ਮੈਂ ਇਹਦੇ ਵਿੱਚ ਇੱਕ ਅਨਾਰ ਵੀ ਐਡ ਕਰਦਾ ਹੁੰਦਾ। ਇਹ ਜਿਹੜੀ ਕੁਆਂਟੀਟੀ ਹੈ, ਇਹ ਅਸੀਂ ਤਿੰਨ ਬੰਦਿਆਂ ਵਾਸਤੇ ਬਣਾ ਰਹੇ ਹਾਂ ਕਿ ਅਸੀਂ ਇੱਥੇ ਤਿੰਨ ਬੰਦੇ ਹਾਂ, ਮੈਂ, ਮੇਰੇ ਵਾਈਫ ਹੈ ਤੇ ਮੇਰੇ ਮਦਰ ਹੈ ਤੇ ਮੇਰਾ ਬੇਟਾ ਉਹ ਇਹਨੂੰ ਪੀਂਦਾ ਨਹੀਂ ਹੈਗਾ, ਉਹ ਅਲੱਗ ਬਣਾਉਂਦੇ ਅਸੀਂ ਇਹਨੂੰ, ਉਹ ਬਨਾਨਾ ਸ਼ੇਕ ਪੀਂਦਾ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੀ ਕੁਆਂਟੀਟੀ, ਜੇਕਰ ਫੋਰ ਐਗਜ਼ਾਮਪਲ ਤੁਸੀਂ ਇੱਕ ਜਣੇ ਆ, ਤੁਸੀਂ ਇਹਦੀ ਕੁਆਂਟੀਟੀ ਥੋੜ੍ਹਾ ਘੱਟ ਕਰ ਸਕਦੇ ਆ ਤੇ ਜੇਕਰ ਜ਼ਿਆਦਾ ਹੈ ਤਾਂ ਤੁਸੀਂ ਕੁਆਂਟੀਟੀ ਉਸ ਹਿਸਾਬ ਨਾਲ ਜ਼ਿਆਦਾ ਕਰ ਸਕਦੇ ਆ। ਠੀਕ ਹੈ ਜੀ। ਤੇ ਹੁਣ ਮੈਂ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਥੋੜ੍ਹਾ ਆਪਾਂ ਪਾਣੀ ਐਡ ਕਰਕੇ ਆਪਾਂ ਉਹਨੂੰ ਮਸ਼ੀਨ ਦੇ ਵਿੱਚ ਗ੍ਰਾਈਂਡ ਕਰ ਦੇਂਗੇ। ਤੇ ਮਸ਼ੀਨ ਦੇ ਵਿੱਚ ਪਹਿਲਾਂ ਅਸੀਂ ਜੂਸਰ ਮਿਕਸਰ ਦੇ ਵਿੱਚ ਬਣਾਉਂਦੇ ਸੀ, ਉਹਦੇ ਨਾਲ ਫਿਰ ਕਿਆ ਹੁੰਦਾ ਸੀ, ਜਿਹੜਾ ਫਾਈਬਰ ਹੁੰਦਾ ਸੀ ਉਹ ਫਾਈਬਰ ਨਿਕਲ ਜਾਂਦਾ ਸੀਗਾ। ਤੇ ਫਿਰ ਮੈਂ ਬਾਅਦ ਚ ਰਿਅਲਾਈਜ਼ ਕਰਿਆ ਕਿ ਫਾਈਬਰ ਤਾਂ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਫਿਰ ਅਸੀਂ ਇਹ ਮਤਲਬ ਮਸ਼ੀਨ ਲੈ ਲਈ ਹੈ। ਇਹਦੇ ਵਿੱਚ ਕਿਆ ਹੁੰਦਾ, ਉਹ ਸਾਰੀ ਚੀਜ਼ ਗ੍ਰਾਈਂਡ ਹੋ ਜਾਂਦੀ ਹੈ ਤੇ ਗ੍ਰਾਈਂਡ ਵੀ ਉਹ ਬਿਲਕੁਲ ਪਤਲਾ ਗ੍ਰਾਈਂਡ ਕਰ ਦਿੰਦੀ ਹੈ ਤੇ ਤੁਸੀਂ ਉਹਨੂੰ ਈਜ਼ੀਲੀ ਪੀ ਸਕਦੇ ਆ। ਤੇ ਇਹ ਅਸਲ 'ਚ ਮੈਨੂੰ ਇੱਕ ਇੱਥੇ ਆਇਰਨ ਦੀ ਘਾਟ ਹੋ ਗਈ ਸੀ ਪਿਛਲੇ ਚਾਰ ਸਾਲ ਪਹਿਲੇ, ਤੇ ਫਿਰ ਮੈਂ ਡਾਕਟਰ ਸਾਹਿਬ ਨਾਲ ਕੰਸਲਟ ਕਰਿਆ ਤੇ ਉਹਨਾਂ ਨੇ ਮੈਨੂੰ ਕੁਛ ਟੈਬਲੇਟ ਦੇ ਦਿੱਤੀਆਂ ਆਇਰਨ ਦੀਆਂ। ਤੇ ਉਸ ਟੈਬਲੇਟ ਦੇ ਨਾਲ ਕਿਆ ਹੋਇਆ, ਮੇਰਾ ਨਾ ਪੇਟ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਮੇਰੀ ਸਿਹਤ, ਮੈਨੂੰ ਲੱਗਿਆ ਕਿ ਇਹ ਤਾਂ ਮਤਲਬ ਮੈਨੂੰ ਸੂਟ ਨਹੀਂ ਕਰ ਰਿਹਾ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਆਪ ਚੈੱਕ ਕਰਿਆ ਕਿ ਆਪਾਂ ਨੇਚਰ ਦੇ ਨਾਲ ਕਿੱਦਾਂ ਜੁੜਨਾ ਤੇ ਨੈਚੁਰਲ ਚੀਜ਼ ਅਸੀਂ ਆਪਣੇ ਆਪ ਹੀ ਐਫਰਟ ਕਰੀਏ ਸਵੇਰੇ ਤੇ ਆਪਣੇ ਆਪ ਬਣਾਈਏ। ਫਿਰ ਮੈਂ ਇਹ ਜੂਸ ਸਟਾਰਟ ਕਰ ਦਿੱਤਾ ਤੇ ਪਿਛਲੇ I think more than three year ਮੈਂ ਇਹਨੂੰ ਯੂਜ਼ ਕਰ ਰਿਹਾ ਤੇ ਇਹ ਬਹੁਤ ਵਧੀਆ ਸਿਹਤ ਵਾਸਤੇ ਹੈ। ਇਹ ਤੁਹਾਡੀ ਇਮਿਊਨਿਟੀ ਵਧਾਉਂਦਾ ਹੈਗਾ। ਤੁਹਾਨੂੰ ਪਤਾ ਬ- ਸੰਤਰੇ ਵਿੱਚ ਵਿਟਾਮਿਨ ਸੀ ਹੈ, ਕੈਰਟ ਦੇ ਵਿੱਚ ਅੱਖਾਂ ਵਾਸਤੇ ਬਹੁਤ ਵਧੀਆ ਹੈਗਾ। ਸੇਬ ਤੁਸੀਂ ਉਹ ਵੈਸੇ ਹੀ ਸਾਰੇ ਸੁਣਿਆ ਹੈਗਾ ਕਿ ਇੱਕ ਸੇਬ ਖਾਓ ਤੇ ਕਦੇ ਡਾਕਟਰ ਕੋਲ ਨਾ ਜਾਓ। ਤੇ ਬੀਟ ਰੂਟ ਹੈ, ਬੀਟ ਰੂਟ ਤੁਹਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦਾ, ਇਹ ਰਿਚ ਆਇਰਨ ਇਹਦੇ ਵਿੱਚ। ਪਾਈਨਐਪਲ ਤੁਹਾਡੀ ਸਿਹਤ ਵਾਸਤੇ ਕਿੰਨਾ ਚੰਗਾ ਹੈ। ਬੀਟ ਰੂਟ ਨੂੰ ਤਾਂ ਮੈਂ ਤਾਂ ਕਈ ਵਾਰੀ ਅਸੀਂ ਮੈਂ ਆਪਣੀ ਅਹ, ਇਹਨਾਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਸੈਲਡ ਦੇ ਵਿੱਚ ਵੀ ਇਹਨੂੰ ਨਾ ਰੈਗੂਲਰ ਖਾਣਾ ਸ਼ੁਰੂ ਕਰੋ, ਇਹ ਤਾਂ ਬਹੁਤ ਵਧੀਆ ਤੁਹਾਡੇ ਵਾਸਤੇ ਹੈਗਾ। ਤੇ ਚਲੋ ਹੁਣ ਆਪਾਂ ਇਹਦੀ ਕਟਿੰਗ ਕਰ ਲਈ। ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਬਣਾ ਕੇ ਤੁਹਾਨੂੰ ਦੱਸਦੇ ਵੀ ਕਿਸ ਤਰ੍ਹਾਂ ਬਣਦਾ ਇਹ। ਹਾਂਜੀ, ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਐਡ ਕਰ ਦਿੱਤੀਆਂ ਇਹਦੇ ਵਿੱਚ ਤੇ ਮੈਂ ਹੁਣ ਇਹਦੇ ਵਿੱਚ ਨਾ ਇੱਕ ਗਲਾਸ ਪਾਣੀ ਦਾ ਐਡ ਕਰ ਦੇਣਾ।
ਤੇ ਇਹਦੇ ਨਾਲ ਕਿਆ ਹੋਊਗਾ, ਇਹ ਈਜ਼ੀਲੀ ਗ੍ਰਾਈਂਡ ਹੋ ਜਾਊਗਾ। ਲਓ, ਆਪਾਂ ਲਾ ਕੇ ਮਸ਼ੀਨ ਦੇ ਵਿੱਚ ਇਹਨੂੰ ਹੁਣ ਗ੍ਰਾਈਂਡ ਕਰ ਦੇਣਾ। ਲਓ ਜੀ, ਮੈਂ ਹੁਣ ਇਹਨੂੰ ਗ੍ਰਾਈਂਡ ਕਰਤਾ, ਇਹ ਹੁਣ ਰੈਡੀ ਹੋ ਗਈ ਹੈ। ਤੇ ਆਪਾਂ ਹੁਣ ਇਹਨੂੰ ਇਹਦੇ ਵਿੱਚ ਬੋਤਲਾਂ ਵਿੱਚ ਪਾ ਲੈਂਦੇ ਆਪਣੀਆਂ ਆਪਣੀਆਂ ਬੋਤਲਾਂ ਵਿੱਚ। ਇਹ ਦੇਖੋ ਜੀ, ਹੁਣ ਇੰਨਾ ਬਣ ਗਿਆ ਜੀ। ਇਹ ਇਹ ਜੱਗ ਹੈ ਜੀ ਅਪਰੋਕਸੀਮੇਟਲੀ ਪੌਣੇ ਦੋ ਲੀਟਰ ਦਾ ਜੀ। ਇੱਕ ਬੋਤਲ ਭਰ ਗਈ ਜੀ। ਤੇ ਇੱਕ ਆਪਾਂ ਇਹ ਵੱਡੀ ਬੋਤਲ ਭਰ ਕੇ ਕੰਮ ਪਰ ਲੈ ਲਵਾਂਗੇ ਜੀ। ਇਹ ਮੇਰੇ ਵਾਲੀ ਹੈ ਜੀ। ਆਹ ਲਓ ਜੀ, ਇਹ ਭਰ ਗਈਆਂ ਜੀ ਤੇ ਇਹ ਹੁਣ ਰੈਡੀ ਟੂ ਯੂਜ਼ ਹੋ ਗਿਆ। ਅੱਜ ਸਿਰਫ ਇੰਨਾ ਹੀ ਹੈ। ਇਹਨੂੰ ਤੁਸੀਂ ਸਵੇਰ ਤੋਂ ਬਣਾਉਣਾ ਸ਼ੁਰੂ ਕਰ ਦਿਓ। ਤੇ ਅਸੀਂ ਇੱਥੇ ਨੇਵਲ ਔਰੇਂਜ ਯੂਜ਼ ਕਰਦੇ ਹਾਂ, ਕਿਉਂਕਿ ਨੇਵਲ ਔਰੇਂਜ ਦੇ ਵਿੱਚ ਇੱਥੇ ਸੀਡ ਨਹੀਂ ਹੁੰਦੇ। ਪਹਿਲਾਂ ਪਿੱਛੇ ਚਾਰ ਕੁ ਮਹੀਨੇ ਪਹਿਲਾਂ ਨੇਵਲ ਔਰੇਂਜ ਦੀ ਸ਼ੋਰਟੇਜ ਸੀ ਤੇ ਮੈਂ ਦੂਸਰੀ ਕੰਪਨੀ ਤੋਂ ਯੂਜ਼ ਕਰਦਾ ਸੀ ਔਰੇਂਜ, ਤੇ ਉਹਦੇ ਵਿੱਚੋਂ ਅਸੀਂ ਸੀਡ ਬਾਹਰ ਨਿਕਾਲ ਲੈਂਦੇ ਸੀਗੇ, ਕਿਉਂਕਿ ਜੇ ਸੀਡ ਨੂੰ ਵਿੱਚ ਗ੍ਰਾਈਂਡ ਕਰੋਗੇ ਤਾਂ ਥੋੜ੍ਹਾ ਟੇਸਟ ਦਾ ਫਰਕ ਪੈ ਜਾਂਦਾ, ਤੇ ਉਹਨੂੰ ਵਿੱਚੋਂ ਅਸੀਂ ਨਿਕਾਲ ਲੈਂਦੇ ਸੀ ਤੇ ਫਿਰ ਗ੍ਰਾਈਂਡ ਕਰ ਲੈਂਦੇ ਸੀ। ਇਹ ਤੁਹਾਡੇ ਉੱਪਰ ਡਿਪੈਂਡ ਹੈ, ਤੁਸੀਂ ਜੂਸਰ ਮਿਕਸਰ ਦੇ ਵਿੱਚ ਬਣਾਉਣਾ ਤਾਂ ਤੁਸੀਂ ਜੂਸਰ ਮਿਕਸਰ ਵਿੱਚ ਬਣਾ ਸਕਦੇ ਹੈ। ਤੁਸੀਂ ਪੰਜਾਬ ਦੇ ਵਿੱਚ ਕਿੰਨੂ ਹੈ, ਮਸੰਮੀ ਹੈ, ਉਹ ਯੂਜ਼ ਕਰ ਸਕਦੇ ਹੈ, ਤੇ ਇਹ ਤੁਹਾਡੇ ਉੱਪਰ ਡਿਪੈਂਡ ਹੈ। ਪਰ ਇੱਥੇ ਸਾਡਾ ਨੇਵਲ ਔਰੇਂਜ ਹੈ, ਇਹ ਬਹੁਤ ਵਧੀਆ ਜੂਸ ਦੀ ਜੂਸ ਵਾਸਤੇ ਹੈ, ਕਿਉਂਕਿ ਸੀਡ ਹੈ ਨਹੀਂ। ਆਪਾਂ ਡਾਇਰੈਕਟਲੀ, ਸਾਡੀ ਥੋੜ੍ਹੀ ਕੁ ਮਿਹਨਤ ਬਚ ਜਾਂਦੀ ਹੈ ਕਿ ਅਸੀਂ ਡਾਇਰੈਕਟਲੀ ਵਿੱਚ ਪਾ ਦਿੰਦੇ ਹੈਗੇ। ਨਹੀਂ ਵੈਸੇ ਉਹ ਸੀਡ ਕੱਢਣੇ ਵੀ ਕੋਈ ਵੱਡੀ ਗੱਲ ਨਹੀਂ ਹੈ। ਮੈਂ ਸੀਡ ਕੱਢ ਦਿੰਦਾ ਸੀ, ਸੀਡ ਕੱਢ ਕੇ ਤੇ ਉਹਨੂੰ ਅਸੀਂ ਕਰ ਦਿੰਦੇ ਸੀ। ਉਹ ਵੀ ਅਸੀਂ ਲਗਾਤਾਰ ਕਈ ਮਹੀਨੇ ਅਸੀਂ ਯੂਜ਼ ਕਰਦੇ ਰਹੇ ਜਦੋਂ ਇੱਥੇ ਸਾਡੇ ਸ਼ੋਰਟੇਜ ਸੀ। ਤੇ ਪਰ ਇਹ ਹੈ ਵੀ ਸਾਨੂੰ ਇਹ ਬੜਾ ਟੇਸਟੀ ਲੱਗਦਾ ਤੇ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਲਰੇਡੀ ਅਸੀਂ ਤੁਹਾਨੂੰ ਪਹਿਲਾਂ ਸ਼ੇਅਰ ਕਰ ਹੀ ਦਿੱਤੀਆਂ। ਚਲੋ ਜੀ, ਹੁਣ ਸਾਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ ਜੀ। ਮੇਰੇ ਪੇਜ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਤੁਸੀਂ ਇਹਨੂੰ ਆਪਣਾ ਜ਼ਿੰਦਗੀ ਵਿੱਚ ਇਹ ਚੀਜ਼ਾਂ ਨੂੰ ਅਪਣਾਓ ਤੇ ਤੁਸੀਂ ਨੇਚਰ ਦੇ ਨਾਲ ਜੁੜੇ ਰਹੋਗੇ ਤੇ ਤੁਸੀਂ ਆਪਣਾ ਟਾਈਮ ਪਾਸ ਵੀ ਈਜ਼ੀਲੀ ਕਰ ਸਕਦੇ ਆ। ਹੁਣ ਆਪਾਂ ਜਲਦੀ ਜਲਦੀ ਤਿਆਰ ਹੋਈਏ ਤੇ ਆਪਣੇ ਕੰਮ ਪਰ ਨਿਕਲੀਏ। ਸਤਿ ਸ਼੍ਰੀ ਅਕਾਲ ਤੁਹਾਨੂੰ ਦੁਬਾਰਾ ਫਿਰ। ਓਕੇ।